ਇੱਕ ਨਵੀਂ ਸਵੇਰ, ਇੱਕ ਨਵਾਂ ਦਿਨ, ਸੂਰਜ ਚੜ੍ਹ ਗਿਆ। ਗੱਡੀਆਂ ਤਿਆਰ ਨੇ ਕਰਤਾਰਪੁਰ ਸਾਹਿਬ ਜਾਣ ਲਈ। ਵਾਹਿਗੁਰੂ। ਛਡਾਏ ਜੀਓ। ਛਡਾਏ ਜੀਓ। ਛਡਾਏ ਜੀਓ। ਇੱਥੋਂ ਗੁਰਦਾਸਪੁਰ ਸਾਰਾ ਦੋ ਕਿਲੋਮੀਟਰ ਦੂਰ ਹੈ। ਹੋਲੇ ਮਹੱਲੇ ਦੇ ਦਿਨ ਚੱਲ ਰਹੇ ਨੇ। ਹਰਿਆਵਲ ਬਹੁਤ ਜ਼ਿਆਦਾ ਹੈ ਹਰ ਪਾਸੇ। ਬੱਬੇ ਹਾਲੇ ਵਾਲਾ ਅੱਡਾ ਵੀ ਪਾਰ ਕਰ ਚੁੱਕੇ ਆ ਤੇ ਇੱਥੋਂ ਬਸ ਦੋ ਕਿਲੋਮੀਟਰ ਤੇ ਗੁਰਦਾਸਪੁਰ ਆ ਜਾਣਾ। ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਕੋਈ ਲਗਭਗ ਚਾਲੀ ਕਿਲੋਮੀਟਰ ਹੈ। ਰਸਤੇ ਦੇ ਵਿੱਚ ਇੱਕ ਕਸਬਾ ਜਾਂ ਸ਼ਹਿਰ ਕਲਾਨੌਰ ਵੀ ਆਉਂਦਾ ਹੈ। ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦਾ ਹੈ ਗੁਰਦਾਸਪੁਰ ਸ਼ਹਿਰ ਦਾ ਬਾਈਪਾਸ। ਇੱਥੋਂ ਅਸੀਂ ਪਠਾਨਕੋਟ, ਇੱਧਰ ਗੁਰਦਾਸਪੁਰ, ਇੱਥੋਂ ਟਰਨ ਕਰ ਜਾਣਾ। ਚਲੋ। ਬਾਬਾ ਬੰਦਾ ਸਿੰਘ ਬਹਾਦਰ ਚੌਂਕ। ਇਹ ਰੋਡ ਜਿਹੜਾ ਹੁਣ ਕਰਤਾਰਪੁਰ ਕੋਰੀਡੋਰ ਨੂੰ ਜਾ ਰਿਹਾ ਜੀ। ਇੱਥੋਂ ਲਗਭਗ ਅਠੱਤੀ ਕਿਲੋਮੀਟਰ ਜਿਹੜਾ ਵਾ ਉਹ ਕੋਰੀਡੋਰ ਆ। ਸਵੇਰ ਦਾ ਟਾਈਮ ਕਿੰਨਾ ਹੋਇਆ ਜੀ? ਅਜੇ ਅੱਠ ਵਜੇ ਲਗਭਗ। ਦਿਨ ਐਤਵਾਰ ਆ, ਤਰੀਕ ਸੋਲਾਂ ਮਾਰਚ ਦੋ ਹਜ਼ਾਰ ਪੱਚੀ। ਅੱਜ ਅਸੀਂ ਕਰਤਾਰਪੁਰ ਕੋਰੀਡੋਰ ਰਸਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਜਾ ਰਹੇ ਹਾਂ। ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਪੂਰੀ ਜਾਣਕਾਰੀ ਦਿੱਤੀ ਜਾਏਗੀ ਕਿਸ ਤਰ੍ਹਾਂ ਕੋਰੀਡੋਰ ਅਪਲਾਈ ਕਰਨਾ ਹੈ, ਕੀ ਈਟੀਏ ਫਾਰਮ ਆ, ਕੀ ਸ਼ਰਤਾਂ ਚਾਹੀਦੀਆਂ ਨੇ ਕਿ ਬਿਨਾਂ ਪਾਸਪੋਰਟ ਦੇ ਕਰਤਾਰਪੁਰ ਸਾਹਿਬ ਨਹੀਂ ਜਾ ਸਕਦੇ। ਭਾਰਤੀ ਨਾਗਰਿਕਾਂ ਦੇ ਕੋਲ ਰਿਪਬਲਿਕ ਆਫ ਇੰਡੀਆ, ਭਾਰਤ ਸਰਕਾਰ ਦਾ ਪਾਸਪੋਰਟ ਹੋਣਾ ਚਾਹੀਦਾ ਤੇ ਜਿਹੜੇ ਵਿਦੇਸ਼ੀ ਨੇ ਉਹਨਾਂ ਕੋਲ ਓਸੀਆਈ ਕਾਰਡ ਹੋਣਾ ਚਾਹੀਦਾ। ਵੈਬਸਾਈਟ ਜੋ ਕਿ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੈ, ਉਹਦੇ ਤੇ ਜਾ ਕੇ ਅਪਲਾਈ ਕਰਨਾ ਹੈ। ਪਾਸਪੋਰਟ ਦਾ ਪੀਡੀਐਫ ਬਣਾ ਲੈਣਾ, ਪਹਿਲੇ ਪੇਜ ਦਾ ਤੇ ਆਖਰੀ ਪੇਜ ਦਾ।
ਪੀਡੀਐਫ ਬਣਾ ਕੇ ਨਾਲ ਇੱਕ ਫੋਟੋ ਚਾਹੀਦੀ ਆ ਔਰ ਨਾਲ ਬਲੱਡ ਗਰੁੱਪ ਵੀ ਹੋਣਾ ਚਾਹੀਦਾ। ਤੁਸੀਂ ਅਪਲਾਈ ਕਰਨ ਦੇਣਾ। ਅਪਲਾਈ ਕਰਨ ਦੇ ਲਈ ਘੱਟੋ ਘੱਟ ਪੰਦਰਾਂ ਦਿਨ ਦਾ ਵਕਫਾ ਹੋਣਾ ਚਾਹੀਦਾ। ਜਿਸ ਤਰ੍ਹਾਂ ਅੱਜ ਸੋਲਾਂ ਤਰੀਕ ਆ, ਸੋਲਾਂ ਤੇ ਪੰਦਰਾਂ ਇਕੱਤੀ, ਇਕੱਤੀ ਤੋਂ ਬਾਅਦ ਦੀ ਹੀ ਕੋਈ ਅਪਾਇੰਟਮੈਂਟ ਮਿਲਣੀ ਆ। ਉਹਦੇ ਵਿੱਚ ਵੀ ਦੇਖਣਾ ਪਏਗਾ ਜਾ ਕੇ ਕਿ ਖਾਲੀ ਕਿਹੜੀ ਅਪਾਇੰਟਮੈਂਟ ਹੈਗੀ ਆ। ਜੇ ਅੱਗੇ ਭਰੀਆਂ ਹੋਣਗੀਆਂ ਤੇ ਉਹਦੇ ਤੋਂ ਅੱਗੇ ਜਾ ਕੇ ਜਿੱਥੇ
ਜਿੱਥੇ ਅਪਾਇੰਟਮੈਂਟ ਖਾਲੀ ਹੋਵੇਗੀ, ਉੱਥੇ ਹੀ ਅਪਲਾਈ ਕਰਨਾ ਹੈ। ਇਸ ਤਰ੍ਹਾਂ ਅਪਲਾਈ ਕਰ ਦੇਣਾ ਹੈ। ਕਰਨ ਤੋਂ ਬਾਅਦ ਤੁਹਾਨੂੰ ਇੱਕ ਨੰਬਰ ਮਿਲ ਜਾਏਗਾ ਔਰ ਉਸ ਨੰਬਰ ਦਾ ਫਾਰਮ ਡਾਊਨਲੋਡ ਕਰ ਲੈਣਾ ਹੈ। ਡਾਊਨਲੋਡ ਕਰਨ ਤੋਂ ਬਾਅਦ ਤੁਹਾਡੀ ਇਨਕੁਆਇਰੀ ਹੋਵੇਗੀ। ਇਨਕੁਆਇਰੀ ਸੰਬੰਧਿਤ ਥਾਣੇ ਵਿੱਚ ਆਵੇਗੀ। ਸੰਬੰਧਿਤ ਥਾਣੇ ਵਿੱਚ ਇਨਕੁਆਇਰੀ ਹੋਣ ਉਪਰੰਤ ਤੁਸੀਂ ਜਦੋਂ ਤੁਹਾਡੀ ਡੇਟ ਆਣੀ ਆ, ਉਹ ਤੋਂ ਚਾਰ ਦਿਨ ਪਹਿਲਾਂ ਈਟੀਏ ਫਾਰਮ ਆਏਗਾ। ਈਟੀਏ ਫਾਰਮ ਡਾਊਨਲੋਡ ਕਰ ਲੈਣਾ ਹੈ।
ਮੈਂ ਤੁਹਾਨੂੰ ਦਿਖਾ ਦੇਣਾ, ਇਹ ਕਨਫਰਮ ਕਨਫਰਮ ਹੋਣਾ ਚਾਹੀਦਾ। ਬਾਕੀ ਇੱਥੇ ਹਦਾਇਤਾਂ ਲਿਖੀਆਂ ਹੋਈਆਂ ਨੇ। ਕਨਫਰਮ ਈਟੀਏ ਫਾਰਮ ਲੈ ਕੇ ਤੇ ਆਪਣਾ ਪਾਸਪੋਰਟ ਲੈ ਕੇ ਤੇ ਜਾਣਾ। ਕਲਾਨੌਰ ਪਹੁੰਚ ਗਏ ਜੀ। ਕਹਿੰਦੇ ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖੇ ਕਲਾਨੌਰ। ਇਹ ਜੀ ਕਲਾਨੌਰ, ਬਹੁਤ ਸੋਹਣਾ ਰੋਡ ਬਣਿਆ। ਵੇਖੋ, ਦੋਵਾਂ ਪਾਸੇ ਫੈਂਸਿੰਗ ਲੱਗੀ ਹੋਈ ਆ। ਜੋ ਇਹ ਰੋਡ ਗੁਰਦਾਸਪੁਰ ਤੋਂ ਡੇਰੇ ਬਾਬਾ ਨਾਨਕ ਕੋਰੀਡੋਰ ਨੂੰ ਜਾ ਰਿਹਾ, ਦੋਵਾਂ ਪਾਸੇ ਫੈਂਸਿੰਗ ਲਾਈ ਆ। ਆਵਾਜਾਈ ਚੱਲ ਰਹੀ ਆ, ਆਵਾਜਾਈ ਸੋਹਣੀ ਚੱਲ ਰਹੀ ਆ। ਲੋਕ ਆਪੋ ਆਪਣੇ ਕਾਰੋਬਾਰਾਂ ਤੇ ਜਾ ਰਹੇ ਨੇ, ਦੋਧੀ ਦੁੱਧ ਲੈ ਕੇ ਜਾ ਰਹੇ ਨੇ। ਤੇ ਬਾਕੀ ਇਧਰਲੇ ਪਾਸੇ ਹਰਿਆਵਲ ਬਹੁਤ ਜ਼ਿਆਦਾ ਹੈ। ਪਹਿਲਾਂ ਇੱਥੇ ਰੱਕੜ ਹੀ ਪਿਆ ਹੁੰਦਾ ਸੀ। ਕਲਾਨੌਰ ਦੀ ਪੰਚਾਇਤ ਦੀ ਜ਼ਮੀਨ ਹੈ, ਲਗਭਗ ਪੰਦਰਾਂ ਸੌ ਏਕੜ। ਇੱਕ ਸਾਡੀ ਗੱਡੀ ਅੱਗੇ ਵੀ ਜਾ ਰਹੀ ਆ, ਉਹ ਥੋੜਾ ਤੇਜ਼ ਚਲਾ ਰਹੇ ਨੇ, ਅਸੀਂ ਥੋੜਾ ਹੌਲੀ ਚਲਾ ਰਹੇ ਹਾਂ। ਅਸੀਂ ਡੇਰਾ ਬਾਬਾ ਨਾਨਕ ਪਹੁੰਚ ਗਏ ਹਾਂ। ਸਿਵਲ ਹਸਪੀਟਲ ਡੇਰਾ ਬਾਬਾ ਨਾਨਕ ਤੋਂ ਕੋਵਿਡ ਦਾ ਟੈਸਟ ਕਰਵਾਉਣ ਉਪਰੰਤ ਅਸੀਂ ਦੁਬਾਰਾ ਕਰਤਾਰਪੁਰ ਲਾਂਘੇ ਵਾਲੇ ਰੋਡ ਦੇ ਉੱਤੇ ਚੜ੍ਹ ਚੱਲੇ ਹਾਂ। ਤੇ ਆਹ ਲਓ ਜੀ, ਬਹੁਤ ਸੋਹਣੀ ਰੋਡ ਬਣੀ ਹੈ। ਉਹ ਸਾਹਮਣੇ ਬਹੁਤ ਹੀ ਸ਼ਾਨਦਾਰ ਟਰਮੀਨਲ ਬਣਿਆ ਵਾ। ਇਹ ਤੇ ਬਹੁਤ ਨੇੜੇ ਇੱਥੋਂ ਲਾਂਘਾ ਲਗਭਗ ਕਿਲੋਮੀਟਰ ਡੇਢ ਕਿਲੋਮੀਟਰ ਹੀ ਹੈ। ਤੇ ਇੱਥੇ ਇਹਨਾਂ ਨੇ ਸਾਡੇ ਪਾਸਪੋਰਟ ਵੇਖਣੇ ਨੇ, ਈਟੀਏ ਫਾਰਮ ਵੇਖਣਾ। ਜਿਨ੍ਹਾਂ ਕੋਲ ਈਟੀਏ ਫਾਰਮ ਤੇ ਪਾਸਪੋਰਟ ਹੈ, ਉਹਨਾਂ ਨੂੰ ਹੀ ਅੱਗੇ ਇਹਨਾਂ ਨੇ ਜਾਣ ਦੇਣਾ, ਬਾਕੀ ਕਿਸੇ ਨੂੰ ਨਹੀਂ ਜਾਣ ਦੇਣਾ। ਉਹ ਸਾਹਮਣੇ ਝੰਡਾ, ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਸਿੰਗਾਪੁਰ ਦੇ ਏਅਰਪੋਰਟ ਤੇ ਜਾ ਰਹੇ ਆ। ਇਸ ਤਰ੍ਹਾਂ ਦਾ ਇਹਨਾਂ ਨੇ ਟਰਮੀਨਲ ਬਣਾਇਆ ਹੋਇਆ। ਇਹ ਇੱਥੇ ਇੱਕ ਵਾਰੀ ਚੈਕਿੰਗ ਪਹਿਲਾਂ ਇੱਕ ਵਾਰੀ ਇੱਥੇ ਵੀ ਰੋਕਦੇ ਨੇ। ਜਿਨ੍ਹਾਂ ਨੇ ਦੂਰਬੀਨ ਰਾਹੀਂ ਦਰਸ਼ਨ ਕਰਨੇ ਆ, ਉਹ ਉਧਰੋਂ ਦੀ ਜਾ ਸਕਦੇ ਨੇ, ਤੇ ਜਿਨ੍ਹਾਂ ਨੇ ਅੱਗੇ ਲਾਂਘੇ ਰਾਹੀਂ ਜਾਣਾ ਵਾ ਕਰਤਾਰਪੁਰ ਸਾਹਿਬ, ਉਹਨਾਂ ਵਾਸਤੇ ਇਹ ਰਸਤਾ ਵਾ। ਕਰਤਾਰਪੁਰ ਸਾਹਿਬ ਗੁਰਦੁਆਰਾ ਪੰਜ ਕਿਲੋਮੀਟਰ ਦੂਰ ਹੈ।
ਬਹੁਤ ਸੋਹਣੇ ਬਣਿਆ ਹੋਇਆ ਵਾ ਰਸਤਾ, ਬਹੁਤ ਵਧੀਆ। ਇਹਨਾਂ ਫੁੱਲ ਫੁੱਲ ਵਗੈਰਾ ਲਗਾਏ ਹੋਏ ਨੇ। ਪਾਰਕਿੰਗ ਦੀ ਪਰਚੀ ਕਟਾਉਣ ਤੋਂ ਉਪਰੰਤ ਅਸੀਂ ਹੁਣ ਅੱਗੇ ਨਿਕਲ ਰਹੇ ਹਾਂ। ਅੱਗੇ ਇਹ ਟਰਮੀਨਲ ਆ ਗਿਆ ਜਿਸ ਜਿਹਦੇ ਵਿੱਚ ਸਾਡੀ ਇਮੀਗ੍ਰੇਸ਼ਨ ਵਗੈਰਾ ਜੋ ਵੀ ਫਾਰਮੈਲਿਟੀਜ਼ ਜਿਹੜੀ ਆ ਹੋਣੀ ਹੈ। ਇਹ ਜਿਹੜਾ ਰੋਡ ਬਿਲਕੁਲ ਸਾਹਮਣੇ ਆ, ਪਾਕਿਸਤਾਨ ਹੀ ਜਾ ਰਿਹਾ ਵਾ। ਉਹਨਾਂ ਵਾਲੇ ਪਾਸੇ ਉਹਨਾਂ ਨੇ ਪੁਲ ਬਣਾਤਾ ਵਾ, ਉਹ ਵੀ ਵੇਖਣੇ ਜਾ ਕੇ ਥੋੜੀ ਦੇਰ ਤੱਕ ਉੱਥੇ ਪਹੁੰਚ। ਇਹ ਝੰਡਾ ਬਣਿਆ ਹੋਇਆ ਵਾ ਬਾਰ ਬਾਰ, ਕਾਫੀ ਉੱਚਾ ਵਾ ਝੰਡਾ, ਫਲੈਗ, ਇੰਡੀਆ ਦਾ ਫਲੈਗ। ਗੁਰਦੁਆਰਾ ਡੇਰਾ ਬਾਬਾ ਨਾਨਕ। ਇੱਥੇ ਬਾਹਰ ਸਟੈਚੂ ਬਣੇ ਹੋਏ ਨੇ। ਇਹ ਸਟੈਚੂ ਪ੍ਰਤੀਕ ਨੇ ਲੰਗਰ ਪ੍ਰਥਾ ਦੇ। ਬਾਬੇ ਨਾਨਕ ਲੰਗਰ ਦੀ ਜੋ ਵੀਹ ਰੁਪਏ ਦਾ ਲੰਗਰ ਚਲਾਇਆ ਸੀ, ਉਹਦੇ ਸਬੰਧ ਵਿੱਚ ਉਸ ਇਹ ਸਟੈਚੂ ਬਣਾਏ ਹੋਏ ਨੇ। Thanks visit again, ਧੰਨਵਾਦ ਪੁਨਹ ਪਧਾਰੇ। S S B I the A T M ਹੈ। ਜਿਸ ਕਿਸੇ ਨੇ ਇੱਕ ਪੈਸੇ ਲੈਣੇ ਕਢਾਣੇ ਤੇ ਐਸ ਬੀ I ਦੇ ਏ ਟੀ ਐਮ 'ਚ ਪੈਸੇ ਕਢਾ ਸਕਦਾ। ਲੰਗਰ ਦੀ ਰਸਦਾਂ ਜਿਹੜੀਆਂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਜਾਣ ਲਈ ਇੱਥੋਂ ਮਿਲਦੀਆਂ ਨੇ। ਜਿਨ੍ਹਾਂ ਨੇ ਲੰਗਰ ਵਾਸਤੇ ਰਸਦਾਂ ਲੈ ਕੇ ਜਾਣੀਆਂ, ਉਹ ਇੱਥੋਂ ਲੈ ਕੇ ਜਾ ਸਕਦਾ। ਇਹ ਸਾਹਮਣੇ ਜੋ ਪਾਰਕ ਦੇਖ ਰਹੇ ਹੋ, ਇੱਕ ਓੰਕਾਰ ਬਹੁਤ ਸੋਹਣਾ ਲਿਖਿਆ ਹੋਇਆ ਵਾ, ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਆਈ ਸੀ ਪੀ ਡੇਰਾ ਬਾਬਾ ਨਾਨਕ ਗੁਰਦਾਸਪੁਰ। ਇਸ ਦੇ ਅੰਦਰ ਜਾ ਕੇ ਸਾਡੀ ਇਮੀਗ੍ਰੇਸ਼ਨ ਹੋਣੀ ਹੈ। ਇਸ ਦੇ ਬਾਹਰ ਬਹੁਤ ਸੋਹਣੇ ਪੱਥਰ ਲਗਾਏ ਹੋਏ ਨੇ। ਆਓ ਤੁਹਾਨੂੰ ਉਹਨਾਂ ਪੱਥਰਾਂ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਇਹ ਪੱਥਰ ਜਿਨ੍ਹਾਂ ਤੇ ਜਪਜੀ ਸਾਹਿਬ ਦੇ ਪਾਠ ਗੁਰਮੁਖੀ, ਹਿੰਦੀ ਤੇ ਇੰਗਲਿਸ਼ ਵਿੱਚ ਲਿਖੇ ਹੋਏ ਨੇ। ਇਹ ਪੌੜੀ ਵੀਹ, ਇਸ ਤਰ੍ਹਾਂ ਹੀ ਇੱਕ ਤੋਂ ਲੈ ਕੇ ਪੂਰੇ ਜਪਜੀ ਸਾਹਿਬ ਦੀਆਂ ਪੌੜੀਆਂ ਇੱਥੇ ਅੰਕਿਤ ਨੇ। ਵੱਖ-ਵੱਖ ਪੱਥਰ ਖੜੇ ਕਰਕੇ ਉਹਨਾਂ ਦੇ ਉੱਤੇ ਵੱਖ-ਵੱਖ ਜਪਜੀ ਸਾਹਿਬ ਦੀਆਂ ਪੌੜੀਆਂ, ਜੋ ਬਾਣੀ ਗੁਰੂ ਨਾਨਕ ਪਾਤਸ਼ਾਹ ਨੇ ਰਚੀ, ਉਹਦੀਆਂ ਵੱਖ-ਵੱਖ ਪੌੜੀਆਂ ਇੱਥੇ ਅੰਕਿਤ ਨੇ। ਇਸ ਪਾਸੇ ਵੀ ਇਹਨਾਂ ਪੱਥਰਾਂ ਤੇ ਬਾਣੀ ਲਿਖੀ ਹੋਈ ਹੈ।